ਸਾਝਰੇ ਸਾਝਰੇ ਪਹੁੰਚ ਗਏ ਬਈ ਆਪਾਂ ਖੁੱਡੇ 'ਚ, ਥੱਲੇ ਵਾਲੇ 'ਚ। ਹੁਣ ਆਪਾਂ ਹਰੀਕਾਂਤ ਵਾਲੀ ਫੜੀ, ਉਹਦੀ ਡਾਈ ਕਰਾਉਣੀ ਆ ਅੱਜ। ਆ ਲੈ, ਓਕੇ ਰਿਪੋਰਟ। ਕਿੱਥੇ ਬੈਠੀ ਹੈ? ਹਾਂ ਬਰੋ, ਆ ਬੈਠੀ ਹੈ। ਇਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਮੈਨੂੰ ਫੜੂਗਾ। ਇੱਕ ਮਿੰਟ, ਗੇਟ ਲਾ। ਇੱਕ ਮਿੰਟ, ਇੱਕ ਮਿੰਟ, ਇਹਨੂੰ ਫੜ ਲਾਂਗਾ ਬਈ ਮੈਂ। ਚੁਸਤ ਬਹੁਤ ਆ ਬਾਈ ਇਹ। ਇੱਕ ਮਿੰਟ, ਬਾਹਲੀ ਚੁਸਤ ਕਬੂਤਰੀ ਹੈ। ਕਿੱਥੇ ਜਾਏਂਗੀ? ਆ ਬੈਠੀ ਹੈ। ਤੂੰ ਦੇਖ ਲਈ, ਐਂ ਫੜ ਲਈ ਆਪਾਂ। ਇੱਕ ਮਿੰਟ, ਕਾਬੂ ਕਰ। ਲਓ ਜੀ, ਓਕੇ ਰਿਪੋਰਟ, ਆ ਫੜ ਲਈ। ਠੀਕ ਆ, ਸਾਫ ਹੀ ਹੈ, ਕੋਈ ਬਾਹਲੀ ਰਿਹਾਇਸ਼ ਨਹੀਂ ਹੈਗੀ, ਥੋੜੇ ਬਹੁਤੇ ਦਾਣੇ ਨੇ। ਆਹ ਕਬੂਤਰਾਂ ਨੂੰ ਵੀ ਖੋਲ ਦਈਏ, ਦਾਣਾ ਪਾਣੀ ਚੁਗਣਗੇ। ਜੱਸੂ ਉੱਪਰ ਭੇਜਿਆ ਹੈ, ਤਿੰਨ ਕਬੂਤਰ ਨਵੇਂ ਕੱਢਣੇ ਨੇ ਉੱਪਰੋਂ ਅੱਜ। ਇੱਕ ਮਿੰਟ, ਮੈਂ ਇਹਨੂੰ ਸੈੱਟ ਕਰਕੇ ਫੜ ਲਾਂ, ਜੱਸੂ ਨੂੰ ਉੱਪਰ ਪਹੁੰਚ ਜਾਣ ਦਿਓ। ਲਓ ਵੀ, ਜੱਸੂ ਸਿੰਘ ਪਹੁੰਚ ਗਿਆ ਉੱਪਰ। ਹਰਾ ਪੋਟਾ, ਗੁਲਾਬੀ ਪੂੰਛ ਆ, ਹਰੀ ਝਾਲਰ, ਹਰੀ ਪੂੰਛ, ਗੁਲਾਬੀ ਟੂਸਾ, ਹਨਾ। ਤੇ ਚਲੋ ਵੀ, ਉਹ ਉਡਾਉਣ ਲੱਗੇ, ਇੱਕ ਹੋਰ ਉਡਾਊਗਾ ਉੱਪਰ। ਚੱਲ ਬਈ, ਇਹ ਚਲੋ ਬਈ, ਉਡਾ ਤੇ ਤਿੰਨੇ, ਓਕੇ ਰਿਪੋਰਟਾਂ ਨੇ। ਚੱਲ ਦੂਜਾ ਵੀ ਉਡਾ ਦੇ ਹੁਣ। ਤਿੰਨ ਉਡਾ ਤੇ, ਉਹ ਇੱਕ ਉੱਪਰ ਹੋਰ ਉਡਾਉਣਾ ਬਾਈ। ਹਰਾ ਗੁਲਾਬੀ ਡੰਡਾ ਤੇ ਹਰਾ ਪੋਟਾ, ਉਡਾਉਣ ਲੱਗਿਆ ਨਵਾਂ ਕਬੂਤਰ ਜੱਸੂ। ਚੱਲ ਬਈ, ਇਹ ਆਹ ਉਡਾ ਤਾ। ਓਕੇ ਰਿਪੋਰਟ। ਘੂਰ ਦੇ ਪਹਿਲਾਂ ਇਹਨਾਂ ਨੂੰ ਮਾੜੇ ਜੇ। ਚਾਰੇ ਉਡਾ ਤੇ ਬਈ। ਆਹ ਤਿੰਨ ਦਾ ਤਾਂ ਚੱਲ ਤੁਹਾਨੂੰ ਪਤਾ ਹੀ ਆ, ਊਂ ਡਾਈ ਕਰਾਈ ਇਹਨਾਂ ਦੀ, ਤੇ ਕਬੂਤਰੀ ਦੀ ਅਸਲ ਡਾਈ ਆ, ਠੀਕ ਆ। ਜੱਸੂ ਹੋਣੀ ਚੱਲੇ ਬਈ ਸਾਝਰੇ ਸਾਝਰੇ ਨੂਰੀ ਨੂੰ ਲੈ ਕੇ। ਜੱਸੂ, ਤੂੰ ਵੀ ਆਪਣਾ ਵਲੌਗ ਬਣਾ ਲੈਂਦਾ ਓਏ।
ਬਣਾ ਲੈਂਦੇ ਜੀ ਵਲੌਗ ਬਣਾ।
ਠੀਕ ਆ, ਠੀਕ ਆ। ਝਾਲਰ ਵਾਲਾ ਬੱਚਾ ਆ ਫਿਰਦਾ ਬਈ। ਦੂਏ ਤਾਂ 10-10 ਮਿੰਟ ਲਾ ਕੇ ਬੈਠ ਗਏ ਤੇ। ਹਰੀਕਾਂਤ ਵਾਲੀ ਕਬੂਤਰੀ ਫਿਰਦੀ ਆ ਤੇ ਇਹ ਵੀ ਫਿਰਦਾ। ਹਰੀਕਾਂਤ ਵਾਲੀ ਆ ਫਿਰਦੀ ਆ ਬਈ। ਇਹ ਤਾਂ ਨਿਸਾ ਹੈ, ਇਹਦਾ ਕੋਈ ਚੱਕਰ ਹੀ ਨਹੀਂ। ਉਹ ਫਿਰਦੀ ਆ। ਝਾਲਰ ਵਾਲਾ ਹੋ ਜਾਂਦਾ। ਫਿਰਦੀ ਆ ਬਾਈ ਕਬੂਤਰੀ ਹਰੇ ਸਾਤੇ ਵਾਲੀ। ਉਹ ਉਧਰ ਨੂੰ ਆਓ ਦੇਖੋ। ਟਾਈਮ ਹੋ ਗਏ 9:15 ਹਲੇ। ਹੁਣ ਆਪਾਂ ਕਰ ਰਹੇ ਹਾਂ ਢਾਂਗੀ ਵਾਲੇ ਬਾਂਸਾਂ ਨੂੰ ਰੰਗ ਬਾਈ। ਆਹ ਦੇਖੋ ਰੰਗ ਇਹ, ਤੇ ਇੱਕ ਇੱਕ ਬਲੈਕ ਕਰਾਂਗੇ, ਇੱਕ ਇੱਕ ਆਹ ਰੰਗ ਕਰ ਦਾਂਗੇ ਪੈਰਟ ਜਿਹਾ, ਕਿਉਂਕਿ ਆਪਣੀ ਢਾਂਗੀ ਦਾ ਕੱਪੜਾ ਹੈ। ਤੇ ਨਵੀਆਂ ਢਾਂਗੀਆਂ ਬਣਾ ਰਹੇ ਹਾਂ, ਕੱਪੜਾ ਕੁੱਪੜਾ ਫੇਰ ਦਿਖਾਉਂਦੇ ਆ ਤੁਹਾਨੂੰ। ਆਹ ਫਿਰਦੀ ਆ ਵੀ ਆਪਣੀ ਹਰੀਕਾਂਤ ਵਾਲੀ। ਟਾਈਮ ਹੋ ਗਿਆ 10:18। ਤੇ ਚਲੋ ਆਪਾਂ ਪੇਂਟ ਪੂੰਟ ਦਾ ਨਿਬੇੜੀਏ ਇਹਨੂੰ, ਇਹ ਦੇਖਣੇ ਪਏ ਤੇ ਅਸੀਂ ਉਰੇ। ਲਓ ਵੀ, ਵਿੱਚ ਵਿਚਾਲੇ ਆਪਾਂ ਕਰ ਰਹੇ ਹਾਂ ਡੋਲੀ ਤਿਆਰ, ਕਬੂਤਰਾਂ ਵਾਲਾ ਪਿੰਜਰਾ ਬੜਾ, ਡਬਲ ਸਟੋਰੀ। ਤੇ ਉਹ ਬਾਂਸ ਦੇਖ ਲਓ, ਚੈੱਕ ਕਰ ਲਓ, ਉਹ ਦੇਖੋ ਕਿਆ ਰਿਪੋਰਟ।
ਇੱਕ ਢਾਂਗੀ ਤਿਆਰ ਹੋ ਗਈ। ਲਓ ਬਈ, ਓਕੇ ਰਿਪੋਰਟਾਂ, ਬਣ ਗਈ ਡੋਲੀ। ਜਾਲੀ ਰਹਿ ਗਈ, ਜਾਲੀ ਵੀ ਉਹ ਲਿਆਂਦੀ, ਲਾਉਨੇ ਆ ਹੁਣ ਇਹਨੂੰ। ਢਾਂਗੀ ਵੀ ਹੋ ਗਈ ਓਕੇ। ਬਾਂਸ ਦੇਖੋ ਹੁਣ, ਓਕੇ ਰਿਪੋਰਟਾਂ, ਬਾਕੀ ਉੱਪਰ ਜਾ ਕੇ ਦਿਖਾਵਾਂਗੇ ਸ਼ਾਮ ਨੂੰ। ਪਾਇਆ ਦਾਣਾ ਪਾਣੀ? ਓਕੇ ਹੋ ਗਿਆ ਕੰਮ। ਚੱਲ ਆ ਵੀ ਥੋੜਾ ਹੀ ਰਹਿ ਗਿਆ ਕੰਮ। ਪਹੁੰਚ ਗਏ ਮਿੱਤਰੋ ਬਈ ਕੋਠੇ ਤੇ। ਇੱਕ ਢਾਂਗੀ ਅੰਦਰ, ਇੱਕ ਬਾਹਰ। ਦੋਏ ਨਵੀਆਂ ਢਾਂਗੀਆਂ ਚੱਕ ਲਿਆਂਦੇ, ਇੱਕ ਆਹ ਲੱਗੀ ਗਿੱਲ ਹੈ। ਓਕੇ ਆ ਰਿਪੋਰਟਾਂ। ਹੁਣ ਇਹਨਾਂ ਨੂੰ ਵੀ ਪੇਂਟ ਕਰਾਂਗੇ ਬਾਈ, ਇਹਨੂੰ ਵੀ ਕਰਾਂਗੇ। ਬਲੈਕ ਤਾਂ ਕਰਿਆ ਹੈ, ਦੂਜਾ ਵਿੱਚ ਕਰ ਦਾਂਗੇ। ਉਹ ਤਾਂ ਚੱਲ ਅੰਦਰੇ ਰਹਿਣੀ ਹੈ। ਠੀਕ ਹੈ, ਲਾਉਨੇ ਆ ਹੁਣ ਢਾਂਗੀਆਂ ਫਿਰ ਨਵੀਆਂ ਆਪਾਂ ਬਾਂਸਾਂ ਦੇ ਉੱਪਰ। ਲਓ ਜੀ ਮਿੱਤਰੋ, ਢਾਂਗੀਆਂ ਹੋ ਗਈਆਂ ਫਿੱਟ। ਓਕੇ ਰਿਪੋਰਟਾਂ। ਦੇਖੋ ਤਾਂ, ਉਹ ਇੱਕ ਨਵੀਂ ਢਾਂਗੀ ਆ, ਨਟ ਟੁੱਟ ਗਿਆ। ਆਹ ਦੇਖੋ, ਉਹ ਟਾਈਟ ਨਹੀਂ ਹੋਣੀ, ਤਾਂ ਕਰਕੇ ਹੁਣ ਉਹ ਰੱਖਤੀ ਹਲੇ। ਕੋਈ ਨਹੀਂ। ਗੁਰੀ, ਆਹ ਪੀਲਾ ਜਿਹਾ ਥੈਲਾ ਵੀਰੇ ਚੱਕ ਲਿਆ ਇੱਧਰ, ਬਾਲਟੀ ਚੱਕ ਲਿਆ, ਪਿੰਜਰਾ ਸਾਈਡ ਤੇ ਕਰਦੇ ਆ, ਉਹ ਸਰੰਜ ਚੱਕ ਲਾ। ਜੱਸਾ ਕੱਢਣ ਲੱਗਿਆ ਕਬੂਤਰ, ਕੱਢ ਲਈਏ ਪਹਿਲਾਂ, ਠੀਕ ਹੈ। ਪੰਜ ਕਬੂਤਰ ਛੱਡਤੇ ਬਈ, ਚਾਰ ਆਹ ਛਤਰੀ ਦੇ, ਨਾ, ਤਿੰਨ ਆਹ ਬੈਠੇ ਆ, ਦੋ ਆਹ ਛਤਰੀ ਦੇ, ਦੋ ਹੋਰ ਛੱਡਣ ਲੱਗੇ ਆ। ਛੱਡ ਬਈ। ਲਓ ਬਈ, ਦੋ ਨਵੇਂ ਬੱਚੇ, ਜਮਾਂ ਹੀ ਅਨਉੜ ਬੱਚੇ, ਹਰੀ ਟੌਰੀ ਤੇ ਹਰੇ ਟੂਸੇ ਵਾਲਾ, ਲਾਲ ਸਿਰਾ। ਓਕੇ ਰਿਪੋਰਟਾਂ ਨੇ। ਇੱਕ ਉੜ ਗਿਆ। ਬੈਠ ਜਾਣ ਦੋ 2 ਕੁ ਮਿੰਟ, ਫੇਰ ਘੇਰੇ 'ਚ ਕਢਾਉਨੇ ਆ। ਹਵਾ ਚੱਲਦੀ ਆ ਵੈਸੇ ਹਲੇ, ਚਲੋ ਕੋਈ ਨਹੀਂ, ਫੇਰ ਵੀ ਕਢਾਵਾਂਗੇ ਗੇੜੇ ਤਾਂ। ਮਿੱਤਰੋ, ਹਰਾ ਪੋਟਾ ਹਰੀ ਪੂੰਛ, ਗੁਲਾਬੀ ਪੋਟਾ ਹਰਾ ਟੂਸਾ, ਫੜ ਲਿਆਂਦੇ ਦੋਨੇ ਵੱਡੇ ਕਬੂਤਰ ਤੇ ਇਹਨਾਂ ਨੂੰ ਦੇ ਦਈਏ ਪਾਣੀ ਹੁਣ। ਤੇ ਪਾਣੀ ਵਾਲਾ ਵੀ ਕਰ ਲਿਆ ਜੁਗਾੜ ਆਪਾਂ ਨੇ, ਨਵੀਂ ਸਰਿੰਜ ਲਿਆਂਦੀ ਤੀ, ਆ ਪਾਈਪ ਵੱਢ ਕੇ ਪਾ ਲਿਆ ਗਲੂਕੋਜ਼ ਵਾਲਾ। ਤੇ ਹੁਣ ਕਰਦੇ ਆ। ਆ ਗਿਆ ਬੱਚਾ ਵੀ ਉੱਪਰ। ਓਏ ਓਏ ਓਏ, ਵੈਰੀ ਗੁੱਡ। ਇੱਕੋ ਛਤਰੀ ਦੇ ਇਕੱਠੇ ਹੋਣਾ ਹੁਣ। ਤੇ ਚਲੋ ਦਈਏ ਪਾਣੀ। ਲਓ ਜੀ ਮਿੱਤਰੋ, ਪਾਣੀ ਪੂਣੀ ਦੇਤਾ, ਓਕੇ ਰਿਪੋਰਟਾਂ ਨੇ। ਤੇ ਹੁਣ ਇਹਨਾਂ ਨੂੰ ਮਾੜੀ ਜਿਹੀ ਤੀਲੀ ਜਿਹੀ ਲਾ ਕੇ ਦੇਖੀਏ ਫਿਰ। ਛੇੜਦੇ ਇਹਨਾਂ ਨੂੰ। ਖੜ ਜਾ ਜੱਸੇ, ਜਦ ਤੈਨੂੰ ਕਹਾਂਗੇ ਜਦ ਛੇੜੀਂ। ਇਹ ਚੱਲ ਛੇੜ ਫਿਰ, ਛੇੜ ਛੇੜ। ਹਾਂ ਚੱਲ ਚੱਲ, ਉਡਾ ਦੇ ਉਡਾ ਦੇ। ਓਕੇ ਰਿਪੋਰਟਾਂ, ਦੇਖੋ ਤਾਂ ਫਿਰ ਨਵੇਂ ਬੱਚੇ ਘੇਰੇ ਘੂਰੇ ਕੱਢ ਲੈਣਗੇ। ਉਹ ਦੇਖੋ ਜੀ, ਬਿਲਕੁਲ ਨਵਾਂ ਬੱਚਾ।
ਠੀਕ ਆ, ਓਕੇ ਆ, ਫੇਰ ਖੜਾਉਣੇ ਆ ਬਾਅਦ ਚ। ਲਓ ਵੀ, ਇੱਕ ਵਾਰੀ ਫੇਰ ਡਰਾਉਣ ਲੱਗਿਆ ਜੱਸਾ ਦੂਈ ਛਤਰੀ ਨਾਲ। ਠੀਕ ਆ, ਕਰ ਬਈ, ਚੱਲ ਟਰਾਈ। ਇੱਕ ਉੜਿਆ, ਉਹਦੇ ਪਰ ਬੈਠ ਗਏ। ਮਾਰ, ਮਾਰ, ਮਾਰ। ਹਾਂ, ਕਰਾ ਰਿਹਾ ਪੰਗੇ ਜੀ। ਨਹੀਂ। ਲਓ ਜੀ ਮਿੱਤਰੋ, ਇੱਕ ਹੋਇਆ ਅੰਦਰ, ਬਾਕੀ ਸਾਲੇ ਜਾਲ ਤੇ ਗਏ। ਉਹ ਸਾਲੇ ਲੈ ਪਾਤਾ ਗੰਦ। ਕੋਈ ਨਹੀਂ, ਲਾਹੁਨੇ ਇਹਨਾਂ ਨੂੰ। ਉਹ ਲਾਹ ਦੇ, ਹਾਂ। ਸ਼ਾਮ ਦਾ ਟਾਈਮ ਹੈ ਵੀ ਮੁੰਡਿਓ, ਹਨੇਰੇ ਦਾ ਹੋ ਗਏ 7, 7:30। ਤੇ ਪਾਣੀ ਲਾਇਆ ਹੋਇਆ ਘਾਹ ਨੂੰ, ਗਰਾਊਂਡ 'ਚ ਆਏ ਆ, ਜਿਹੜੀ ਆ ਕੱਖ ਬੂਟੀ ਹੋ ਗਈ, ਇਹਦੇ ਖਾਤਰ ਕਰਨ ਲੱਗੇ ਆ ਸਪਰੇਅ। 2,4-D ਤੇ ਸਾਥੀ ਕਰੀ ਆ ਬਾਈ। ਹਾਂ।
ਆਏਂ ਵੀਰੇ ਮਾੜਾ ਜਿਹਾ।
ਛੇ ਬਹੁਤ ਨੇ।
ਛੇ ਬਹੁਤ ਨੇ।
ਬਾਕੀ ਜੇ ਘਾਟ ਵਾਧ ਹੋਈ, ਦਵਾਈ ਤਾਂ ਪਈ ਓ ਆਪਣੇ ਕੋਲ।
ਤੁੱਕੀ ਪਵਾਈ, ਇਹ ਤਾਂ ਪੈਂਦੀ ਨਹੀਂ।
ਪਵਾਈ ਬਾਈ ਤੁੱਕੀ। ਉਹ ਤਿੰਨੇ ਇਕੱਠੇ ਸ਼ੁਰੂ ਹੋਇਓ ਫਿਰ। ਤੁਹਾਨੂੰ ਦਿਖਾਉਣੇ ਆ ਬਾਈ। ਇੱਕ ਮਿੰਟ। ਸਟਾਰਟ ਹੋ ਗਏ। ਉਹ ਪਾਣੀ ਖੜੇ ਦਾ ਕੋਈ ਚੱਕਰ ਨਹੀਂ। ਕਿੱਧਰ ਨੂੰ ਲਾਉਣੇ ਨੇ? ਇੱਧਰ ਨੂੰ? ਬਸ ਠੀਕ ਆ। ਉਹ ਆ ਜਾ ਬਈ, ਆ ਜਾ, ਆ ਜਾ। ਆਹ ਖਜੂਰ ਖਰਾਬ ਹੋ ਗਈ ਬਈ, ਇਹ ਪੱਟ ਕੇ ਦੁਬਾਰਾ ਲਾਉਣੀ ਹੈ। ਉਹ ਭੂਰ ਜਿਹੀ ਬਣਾ ਲਾ ਇਹਦੀ। ਹੌਲੀ ਕਰੋ, ਹੌਲੀ। ਉਹ ਖੜ ਜਾ, ਖੜ ਜਾ। ਸਾਈਡਾਂ ਤੇ ਮਾਰ ਸੁੱਖੇ, ਹੌਲੀ ਚੱਲ। ਅੱਛਾ, ਚਲੋ ਵੀ ਨੌਜਵਾਨੋ, ਦੇਖੋ ਤਾਂ ਬਾਈ ਚਾਅ ਨੌਜਵਾਨਾਂ ਨੂੰ ਹੈ। ਐਕਣ ਸਾਂਭ ਹੁੰਦੇ ਨੇ ਗਰਾਊਂਡ, ਬਣ ਤਾਂ ਜਾਂਦਾ, ਸੰਭਾਲਣਾ ਬਹੁਤ ਔਖਾ ਹੈ। ਗੋਗੀ ਲੱਗਿਆ, ਸੁੱਖਾ ਲੱਗਿਆ ਹੋਇਆ ਤੇ ਚੰਨਾ। ਗਰਾਊਂਡ ਤੋਂ ਕੰਮ ਕੁਮ ਨਿਬੇੜ ਕੇ ਬਾਈ ਜਾ ਰਹੇ ਆ ਹੁਣ ਘਰ ਨੂੰ, ਤੇ ਮਿਲਾਂਗੇ ਹੁਣ ਅਗਲੇ ਵਲੌਗ 'ਚ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਵਲੌਗ 'ਚ।